ਉਹ ਵੀ ਆਹ ਗਾਈਆਂ ਵਾਸਤੇ ਵਾੜਾ ਵਲਿਆ ਸੀ। ਫਿਲਹਾਲ ਅਜੇ ਚੈਕਿੰਗ ਈ ਕਰਨ ਡਿਆ, ਦੋ ਗਾਈਆਂ ਛੱਡ ਕੇ। ਬਾਕੀ ਡੰਗਰ ਅਜੇ ਇੱਧਰ ਬੱਝੇ ਆ। ਦੋ ਗਾਈਆਂ ਛੱਡੀਆਂ ਵਾ, ਸਾਡਾ ਇਰਾਦਾ ਵੀ ਚੈਕਿੰਗ ਕਰਕੇ ਵੇਖੀਏ ਕਾਮਯਾਬ ਹੁੰਦਾ ਕਿ ਨਹੀਂ ਕੰਮ। ਹੈਂ, ਹੁਣੇ ਲੱਗ ਜਾਣਾ ਥੋੜ੍ਹੇ ਚਿਰ ਤੱਕ ਪਤਾ ਵੀ ਟਿਕਦੀਆਂ ਕਿ ਨਹੀਂ।
ਦਾਤਰ ਮੇਰਾ ਛੱਡ ਆਇਆ اوتھے، اوہنے ਕੱਟ ਕਰਕੇ ਲੰਘਣਾ ਸੀ ਵਿੱਚੋਂ ਦੀ।
ਲਓ ਵੀ ਜਿਹੜਾ ਵਾੜਾ ਵਲਿਆ, ਹੁਣ ਗਾਈਆਂ ਵਿੱਚ ਖੁੱਲ੍ਹੀਆਂ ਛੱਡੀਆਂ ਵਾ। ਆਹ ਬੈਠੀ ਖਲੋਤੀ ਇੱਕ। ਤੇ ਇੱਥੇ ਆਪਾਂ ਸ਼ੈੱਡ ਪਾਉਣੀ ਆ, ਬੀਮ ਕੱਢੇ ਆ। ਇਹ ਸਿਰਫ ਜਰਾ ਕਿ ਚੈੱਕ ਈ ਕਰਨ ਡਏ ਵੀ ਆਪਸ ਚ ਦੀ ਭਿੜਦੀਆਂ ਭੁੜਦੀਆਂ ਤੇ ਨਹੀਂ ਜ਼ਿਆਦਾ, ਵੀ ਖਲੋ ਜਾਣਗੀਆਂ ਇਕੱਠੀਆਂ। ਤੇ ਉਹ ਜਿਹੜੀ ਪਰੇ ਜਗ੍ਹਾ ਵਾ ਰੂੜੀ ਲਾਗੇ, ਉੱਥੇ ਆਪਾਂ ਇਹਨਾਂ ਵਾਸਤੇ ਥਾਂ ਵੱਲ ਲਾਵਾਂਗੇ ਤੇ ਜਿੱਥੇ ਖੁੱਲ੍ਹੀਆਂ ਰਿਹਾ ਕਰਨ ਤੇ ਉਹ ਚ ਬੱਚੇ ਤੁਰੇ ਪਾਣੀ ਪੀ ਲਿਆ ਕਰਨ। ਇਹ ਸਿਰਫ ਜਰਾ ਕਿ ਚੈੱਕ ਕਰਨ ਮਾਰੇ ਈ ਅਜੇ ਕੀਤਾ ਵੀ ਜਿੰਨਾ ਚਿਰ ਸ਼ੈੱਡ ਨਹੀਂ ਪੈਂਦੀ, ਓਨਾ ਚਿਰ ਇੱਦਾਂ ਵਲ ਕੇ ਵੇਖਦੇ ਆ। ਬਾਕੀ ਆਹ ਆਪਣਾ ਡੌਗ ਆ, ਪੁਆਇੰਟਰ ਬਰੀਡ ਦਾ। ਕਰੋ ਚੈੱਕ, ਹੈ ਗੱਲਬਾਤ ਪੂਰੀ। ਤੇ ਆਪਣੇ ਸੰਦ ਖਲੋਤੇ ਆ। ਬਾਕੀ ਆਸੇ ਪਾਸੇ ਦਾ ਵਿਊ ਕਰੋ ਚੈੱਕ। ਖੇਤਾਂ ਵਿੱਚ ਐਨ ਪੂਰੀਆਂ ਲਹਿਰਾਂ ਬਹਿਰਾਂ।